ਅੱਜ ਸਾਡੇ ਨੋਮੀਨੇਸ਼ਨ ਦਾ ਲਾਸਟ ਡੇ ਹੈ। ਕੋਈ ਵੀ ਉਮੀਦਵਾਰ ਜਿਹੜਾ ਚੋਣ ਕੰਟੈਸਟ ਕਰਨਾ ਚਾਹੁੰਦਾ ਹੈ, ਉਹ ਅੱਜ ਸਾਡੇ ਆਫਿਸ ਦੇ ਵਿੱਚ ਆ ਕੇ 3 ਵਜੇ ਤੱਕ ਆਪਣੇ ਨੋਮੀਨੇਸ਼ਨ ਪੇਪਰ ਦਾਇਰ ਕਰ ਸਕਦਾ ਹੈ।
ਪੂਰੇ punjab ਭਰ ਵਿੱਚ ਜਿੱਥੇ ਅੱਜ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦੇ ਲਈ ਬਿਗਲ ਵੱਜ ਚੁੱਕੀ ਹੈ, ਉਸ ਦੇ ਤਹਿਤ ਅੱਜ ਬੰਗਾ ਬਲਾਕ ਦੇ ਵਿੱਚ ਅਸੀਂ ਐਸਡੀਐਮ ਦਫ਼ਤਰ ਅੱਗੇ ਖੜੇ ਹਾਂ, ਜਿੱਥੇ ਕਿ ਨੋਮੀਨੇਸ਼ਨ ਅੱਜ ਫਾਈਲ ਕੀਤੀ ਜਾ ਰਹੀ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰ, ਕੈਂਡੀਡੇਟ ਆਪੋ ਆਪਣੀਆਂ ਫਾਈਲ ਜਿਹੜੀਆਂ ਆ ਉਹ ਅੱਜ ਇੱਥੇ ਨੋਮੀਨੇਸ਼ਨ ਜਿਹੜੀਆਂ ਭਰਨ ਲਈ ਆਏ ਹੋਏ ਨੇ। ਕਾਫੀ ਜਿਹੜਾ ਉਤਸ਼ਾਹ ਜਿਹੜਾ ਹੈ ਕੈਂਡੀਡੇਟ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹ ਅੱਜ ਇੱਥੇ ਆਪਣੀ ਆਪਣੀ ਪਾਰਟੀ ਦੇ ਨਾਲ ਆਏ ਹੋਏ ਨੇ ਔਰ ਨੋਮੀਨੇਸ਼ਨ ਜਿਹੜੀ ਭਰ ਰਹੇ ਨੇ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਇੱਥੇ ਤੁਹਾਨੂੰ ਰਸ਼ ਦੇਖਣ ਨੂੰ ਮਿਲੇਗਾ, ਕਿਉਂਕਿ ਸਾਰਿਆਂ ਦੇ ਜਿਹੜਾ ਆ ਉਤਸ਼ਾਹ ਹੈਗਾ ਪੂਰਾ ਪੂਰਾ ਵੇਖਣ ਨੂੰ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਆਪਣੇ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੇ ਨਾਲ ਪੂਰੇ ਕੈਂਡੀਡੇਟ ਜਿਹੜੇ ਨੇ ਉਹ ਅੱਜ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪੂਰੇ ਟੋਟਲ ਜਿਹੜੇ ਨੇ 10 ਜ਼ੋਨ ਇੱਥੇ ਹੈਗੇ ਨੇ ਔਰ ਬੰਗਾ ਬਲਾਕ ਦੇ ਵਿੱਚ ਚਾਰ ਜਿਹੜੇ ਜ਼ੋਨ ਨੇ ਔਰ ਬਲਾਕ ਸੰਮਤੀਆਂ ਜਿਹੜੀਆਂ 25 ਬਲਾਕ ਸੰਮਤੀਆਂ ਬੰਗਾ ਬਲਾਕ ਦੀਆਂ ਨੇ, ਨਵਾਂ ਸ਼ਹਿਰ ਬਲਾਕ ਦੇ 25 ਸੰਮਤੀਆਂ ਨੇ, ਬਲਾਕ ਸੰਮਤੀਆਂ ਨੇ ਔਰ ਬਲਾਚੌਰ ਜਿਹੜੀਆਂ ਨੇ ਉਹ 32 ਬਲਾਕ ਸੰਮਤੀਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਇਸ ਇਲੈਕਸ਼ਨ ਦੇ ਵਿੱਚ ਜਿਹੜੇ ਖਰੇ ਉਤਰਦੇ ਨੇ ਆਪੋ ਆਪਣੀ ਪਾਰਟੀ ਦੇ ਵੱਲੋਂ। ਔਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ 14 ਨਵੰਬਰ ਨੂੰ ਵੋਟਾਂ ਹੋਣਗੀਆਂ ਔਰ 17 ਤਰੀਕ ਨੂੰ ਜਿਹੜੇ ਨੇ ਇਹਨਾਂ ਇਲੈਕਸ਼ਨ ਦੇ ਰਿਜ਼ਲਟ ਆਉਣਗੇ। ਰਿਜ਼ਲਟ ਤੋਂ ਬਾਅਦ ਜਿਹੜਾ ਕਿ ਪਤਾ ਲੱਗੇਗਾ ਕਿ ਕਿਹੜੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਖਰੇ ਉਤਰੇ ਨੇ, ਜਿੱਤ ਪ੍ਰਾਪਤ ਕੀਤੀ ਹੈ। ਤੁਸੀਂ ਵੇਖਦੇ ਰਹੋ NKN TV Banga, ਮੈਂ ਹਾਂ ਲਵਪ੍ਰੀਤ ਕੌਰ।
ਹਾਂਜੀ ਡਾਕਟਰ ਸਾਹਿਬ, ਅੱਜ ਆਖਰੀ ਦਿਨ ਹੈ ਨੋਮੀਨੇਸ਼ਨ ਦਾ। ਬਾਕੀ ਜ਼ਿਲ੍ਹਿਆਂ ਦੇ ਵਿੱਚ ਬੜਾ ਰੌਲਾ ਪੈਂਦਾ, ਆਪਣੇ ਜ਼ਿਲ੍ਹੇ ਦੇ ਵਿੱਚ ਬਿਲਕੁਲ ਪੀਸਫੁਲੀ ਹੈ। ਇਹਦਾ ਵੀ ਕੀ ਕਾਰਨ, ਉਹ ਵੀ ਦੱਸੋ ਪਹਿਲਾਂ ਮਾੜਾ ਜਿਹਾ।
ਦੇਖੋ, ਇਹ ਹਰ ਇੱਕ ਦਾ ਡੈਮੋਕ੍ਰੇਟਿਕ ਰਾਈਟ ਹੈ ਕਿ ਉਹ ਕੋਈ ਵੀ ਐਮਐਲਏ, ਐਮਪੀ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਸਰਪੰਚ ਦੀ ਇਲੈਕਸ਼ਨ ਲੜੇ। ਔਰ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਬਣਾਇਆ ਸੰਵਿਧਾਨ ਆ, ਅਸੀਂ ਉਹ 'ਚ ਯਕੀਨ ਰੱਖਦੇ ਹਾਂ। ਔਰ ਅਸੀਂ ਇਹ ਹਰ ਬੰਦਾ ਜਿਹੜਾ ਵੀ ਇਲੈਕਸ਼ਨ ਲੜਨਾ ਚਾਹੁੰਦਾ, ਅਸੀਂ ਇਸ ਤਰ੍ਹਾਂ ਦਾ ਐਡਮਿਨਿਸਟ੍ਰੇਸ਼ਨ ਵੀ ਬੇਨਤੀ ਕੀਤੀ ਹੈ, ਅਸੀਂ ਹਰ ਲੈਵਲ ਤੇ ਹਰ ਪਾਰਟੀ ਦੇ ਨੁਮਾਇੰਦਿਆਂ ਨੂੰ ਵੀ ਬੇਨਤੀ ਕੀਤੀ ਕਿ ਆਪਾਂ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਣੀ ਹੈ। ਔਰ ਮੈਂ ਸਮਝਦਾ ਕਿ ਉਸ ਭਾਈਚਾਰਕ ਸਾਂਝ ਦਾ ਨਤੀਜਾ ਕਿ ਸਾਡੇ ਬੰਗਾ ਵਿਧਾਨ ਸਭਾ ਦੇ ਵਿੱਚ ਇੱਕ ਇੱਕ ਵੀ ਇਸ ਤਰ੍ਹਾਂ ਦਾ ਨਹੀਂ ਜਿੱਥੇ ਅਸੀਂ ਕੋਈ ਤਕਰਾਰ ਹੋਵੇ, ਸਿਰਫ ਵਿਚਾਰਾਂ ਦਾ ਤਕਰਾਰ ਆ, ਬਾਕੀ ਤਾਂ ਵੋਟ ਲੋਕਾਂ ਨੇ ਆਪ ਸੋਚ ਸਮਝ ਕੇ ਪਾਉਣੀ ਹੈ।
BANGA ਬਲਾਕ ਦੀਆਂ 4 ਜ਼ਿਲ੍ਹਾ ਪਰਿਸ਼ਦ ਤੇ 25 ਬਲਾਕ ਸੰਮਤੀਆਂ ਤੇ ਕਿੰਨੇ ਉਮੀਦਵਾਰ ਤੁਸੀਂ ਉਤਾਰ ਰਹੇ ਹੋ?
ਅਸੀਂ ਚਾਰੇ ਹੀ ਜਿਹੜੇ ਆਮ ਆਦਮੀ ਪਾਰਟੀ ਅਸੀਂ ਇਕੱਲੇ ਲੜ ਰਹੇ ਹਾਂ ਔਰ ਇੱਥੇ ਚਾਰ ਜਿਹੜੇ ਉਮੀਦਵਾਰ ਅਸੀਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਦਿੱਤੇ ਆ ਔਰ 24 ਉਮੀਦਵਾਰ ਜਿਹੜੇ ਅਸੀਂ ਬਲਾਕ ਸੰਮਤੀ ਦੇ ਦਿੱਤੇ ਆ। ਇੱਕ ਉਮੀਦਵਾਰ ਜਿਹੜਾ ਜਿੱਥੇ ਅਸੀਂ ਜਿਹੜਾ ਉਮੀਦਵਾਰ ਆ, ਉਹ ਆਜ਼ਾਦ ਉਮੀਦਵਾਰ ਆ, ਉਹਦੀ ਅਸੀਂ ਸਪੋਰਟ ਤੇ ਆ। ਉਹ ਸਾਨੂੰ ਵਿਧਾਨ ਸਭਾ, ਉਹ ਸਾਨੂੰ ਬਲਾਕ ਸੰਮਤੀ ਸਪੋਰਟ ਕਰੇਗਾ ਤੇ ਜ਼ਿਲ੍ਹਾ ਪ੍ਰੀਸ਼ਦ ਅਸੀਂ ਉਹਨੂੰ ਕਰਾਂਗੇ ਬਲਾਕ ਸੰਮਤੀ ਚ, ਜ਼ਿਲ੍ਹਾ ਪ੍ਰੀਸ਼ਦ ਸਾਡੀ ਸਪੋਰਟ ਕਰੇਗਾ।
ਉਹ ਕਿਹੜਾ ਸਟੇਸ਼ਨ ਹੈਗਾ ਜੀ?
ਉਹ ਹੈ ਬਖਲੌਰ।
ਹਾਂ, ਬਖਲੌਰ ਤੋਂ। ਤੇ ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ ਵੀ ਅਪੀਲ ਕੁਛ?
ਨਹੀਂ, ਦੇਖੋ, ਮੈਂ ਤਾਂ ਇਹੀ ਅਪੀਲ ਕਰੂੰ, ਬੇਨਤੀ ਕਰੂੰਗਾ ਕਿ ਸਾਨੂੰ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੜਾਈ ਜਿਹੜੀ ਹੈ ਵਿਚਾਰਾਂ ਦੀ ਲੜਾਈ ਹੈ, ਇਹਦੇ ਵਿੱਚ ਆਪਾਂ ਵਿਚਾਰਾਂ ਦੀ ਲੜਾਈ ਲੜੀਏ, ਉਸ ਤਰ੍ਹਾਂ ਦਾ ਕਿਸੇ ਤਕਰਾਰ 'ਚ ਨਾ ਪਈਏ ਔਰ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਈਏ। ਸਾਨੂੰ ਆਪਣੀ ਵੋਟ ਜਿਹਦੀ ਵੈਲਿਊ ਸਾਨੂੰ ਸਾਰਿਆਂ ਨੂੰ ਪਤਾ ਆ, ਉਹਦੀ ਅਸਲੀ ਵੈਲਿਊ ਜਾਣ ਕੇ ਅਸੀਂ ਮਤਦਾਨ ਕਰੀਏ ਔਰ ਜਿਹੜਾ ਉਹਨਾਂ ਨੂੰ ਲੱਗਦਾ ਕਿ ਇਹ ਉਮੀਦਵਾਰ, ਇਹ ਲੀਡਰ ਸਾਡਾ ਕੁਝ ਕਰ ਸਕਦਾ, ਤਾਂ ਉਹਨੂੰ ਵੋਟ ਪਾਈ ਜਾਵੇ। ਇਹ ਮੈਂ ਬੇਨਤੀ ਕਰਦਾ, ਰਹਿਣਾ ਸਾਰਿਆਂ ਨੂੰ ਇਹ ਬੇਨਤੀ ਕਰਦਾ ਸ਼ਾਂਤੀਪੂਰਵਕ।
ਜ਼ਿਲ੍ਹਾ ਪਰਿਸ਼ਦ ਦੇ ਕਿਹੜੇ ਕਿਹੜੇ ਉਮੀਦਵਾਰ ਨੇ ਆਪਣੇ ਚਾਰੇ ਜੀ ਉਹਨਾਂ ਦੇ?
ਸਾਡੇ ਜਿਹੜਾ ਬੜਵਾਲ ਤੋਂ ਸੁਖਵਿੰਦਰ ਕੌਰ ਹੈ, ਇਸੇ ਤਰ੍ਹਾਂ ਕਹਿੰਦਾ ਮਤਲਬ ਜਿਹੜਾ ਖਟਕੜ ਕਲਾਂ ਤੋਂ ਆ, ਉਹ ਉਹਨਾਂ ਦਾ ਅਸੀਂ ਉੱਥੇ ਸਕੋਪੁਰ ਦੇ ਸਰਪੰਚ ਸਾਹਿਬ ਉਹਨਾਂ ਨੂੰ ਦੁਆ ਕੀਤਾ। ਫਿਰ ਮੁਕੰਦਪੁਰ ਤੋਂ ਸੋਹਣ ਲਾਲ ਢੰਡਾ ਤੇ ਸੀਮਾ ਆਪਣੇ ਜਿਹੜਾ ਸ਼ਾਰਦਾ ਰਾਣੀ ਜਿਹੜੇ ਆ, ਉਹ ਸਾਡੇ ਕੋਲ ਸਮਝੌਣ ਤੋਂ ਆ। ਇਹ ਬਾਕੀ 24 ਜਿਹੜੇ ਸਾਡੇ, 25 ਸਾਡੇ ਆ ਵੈਸੇ।
ਜਿਸ ਤਰੀਕੇ ਦੇਖਿਆ ਜਾ ਰਿਹਾ, ਸੋਹਣ ਲਾਲ ਢੰਡਾ ਤੇ ਡਾਕਟਰ ਸੁੱਖੀ ਇੱਕ ਜਿੰਦ ਜਾਨ ਨੇ, ਇਹ ਜਿੱਤ ਹਾਰ ਡਾਕਟਰ ਸੁੱਖੀ ਦੀ ਤੇ ਮੰਨੀ ਜਾਵੇਗੀ?
ਤੁਸੀਂ ਮੈਨੂੰ, ਮੇਰੇ ਲਈ ਜਿਹੜੇ 25 ਕੈਂਡੀਡੇਟ ਆ, ਉਹ ਮੇਰੇ ਸਾਰੇ ਜਿੰਦ ਜਾਨ ਆ। ਜੇ ਉਹਨਾਂ 'ਚ ਇੱਕ ਵੀ ਹਾਰਦਾ, ਇਹਦਾ ਮਤਲਬ ਡਾਕਟਰ ਸੁੱਖੀ ਹਾਰਿਆ। ਉਹ ਬਲਾਕ ਸੰਮਤੀ ਹੋਵੇ, ਜ਼ਿਲ੍ਹਾ ਪ੍ਰੀਸ਼ਦ, ਡਾਕਟਰ ਆਪਣਾ ਢੰਡਾ ਸਾਹਿਬ ਦੀ ਗੱਲ ਨਹੀਂ, ਜਿੰਨੇ 25 ਆ ਜਿਹੜੇ ਬਲਾਕ ਸੰਮਤੀ ਲੜ ਰਹੇ ਆ, ਚਾਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਆ, ਇਹ ਸਾਰੇ ਹੀ ਮੇਰੀ ਜਿੰਦ ਜਾਨ ਆ ਔਰ ਇਹਨਾਂ ਦੀ ਜਿੱਤ ਮੇਰੀ ਜਿੱਤ ਹੋਣੀ ਆ। ਔਰ ਮੈਂ ਸਮਝਦਾ ਕਿ ਅਸੀਂ ਸਾਰੇ ਜਦੋਂ ਇਕੱਠੇ ਹੋ ਕੇ ਲੜਾਈ ਲੜਦੇ ਆ, ਫਿਰ ਜਿੱਤਾਂ ਯਕੀਨੀ ਹੁੰਦੀਆਂ।
Thank you sir.
ਰਾਣੇ ਵੀਰ, ਇੱਧਰ ਮੈਂ ਬਣਾਉਂਦੀ ਠੀਕ ਠੀਕ ਸਾਈਨ ਬਣਾਉਂਦੇ, ਸਾਰੇ ਦੇਖੀ ਸਾਈਨ ਬਣਾਉਂਦੇ।
ਆਪਣੇ ਕਿਹੜਾ ਕਿਹੜਾ ਬਲਾਕ ਵਿੱਚ ਹੈ ਜੀ?
ਸਰ, ਸਾਡੇ ਕੋਲ 12 ਤਾਂ ਹੈਗੇ ਸਾਡੇ ਕੋਲ ਬਲਾਕ ਸੰਮਤੀ ਹੈ ਜੀ, ਤੇ ਜ਼ਿਲ੍ਹਾ ਪ੍ਰੀਸ਼ਦ ਦੋ ਹੈ ਸਾਡੇ ਕੋਲ, ਮੁਕੰਦਪੁਰ ਤੇ ਇੱਕ ਨਾਲ ਖੱਟੜ।
ਸਾਰੇ ਬਾਕੀ ਜਿਹੜਾ ਬਲਾਕ ਦੇ ਉੱਤੇ 12 ਬੱਚੇ ਨੇ।
ਜਿਹੜੇ
ਸਰ,
ਆਪਣਾ ਸ਼ੁਭ ਨਾਮ, ਡੈਜ਼ਿਗਨੇਸ਼ਨ?
ਮੈਂ ਵਿਪਨ ਭੰਡਾਰੀ, SDM Banga cum returning officer panchayat ਸਮਿਤੀ ਬੰਗਾ ਅਤੇ ਸਹਾਇਕ ਰਿਟਰਨਿੰਗ ਆਫੀਸਰ ਜ਼ਿਲ੍ਹਾ ਪਰਿਸ਼ਦ ਬੰਗਾ।
ਸਰ, ਆਪਣੇ ਕਿੰਨੀਆਂ ਜ਼ਿਲ੍ਹਾ ਪਰਿਸ਼ਦ ਹੈਗੀਆਂ ਤੇ ਕਿੰਨੀਆਂ ਬਲਾਕ ਸੰਮਤੀਆਂ ਤੇ ਕਿਸ ਤਰੀਕੇ ਦੇ ਨਾਲ ਨੋਮੀਨੇਸ਼ਨ ਚੱਲ ਰਹੀ ਹੈ?
ਬਲਾਕ ਬੰਗਾ ਵਿੱਚ ਸਾਡੇ ਕੋਲ ਚਾਰ ਜ਼ਿਲ੍ਹਾ ਪਰਿਸ਼ਦ ਹੈ, ਕੁਲਥਮ, ਮੁਕੰਦਪੁਰ, ਬਰੜਵਾਲ ਤੇ ਚਾਰ ਸਾਡੇ ਕੋਲ ਜ਼ਿਲ੍ਹਾ ਪਰਿਸ਼ਦ ਹੈ ਅਤੇ 25 ਸਾਡੇ ਕੋਲ ਪੰਚਾਇਤ ਸਮਿਤੀ ਹੈ, ਜਿਨ੍ਹਾਂ ਦੀ ਕਿ ਨੋਮੀਨੇਸ਼ਨ ਪ੍ਰੋਸੈਸ 1 ਤੋਂ ਲੈ ਕੇ 4 ਦਸੰਬਰ ਤੱਕ ਸੀਗਾ। ਅੱਜ ਸਾਡੇ ਨੋਮੀਨੇਸ਼ਨ ਦਾ ਲਾਸਟ ਡੇ ਹੈ। ਕੋਈ ਵੀ ਉਮੀਦਵਾਰ ਜਿਹੜਾ ਚੋਣ ਕੰਟੈਸਟ ਕਰਨਾ ਚਾਹੁੰਦਾ ਹੈ, ਉਹ ਅੱਜ ਸਾਡੇ ਆਫਿਸ ਦੇ ਵਿੱਚ ਆ ਕੇ 3 ਵਜੇ ਤੱਕ ਆਪਣੇ ਨੋਮੀਨੇਸ਼ਨ ਪੇਪਰ ਦਾਇਰ ਕਰ ਸਕਦਾ ਹੈ। ਬਾਕੀ ਸਾਡਾ ਸਾਰਾ ਨੋਮੀਨੇਸ਼ਨ ਪ੍ਰੋਸੈਸ ਠੀਕ ਚੱਲ ਰਿਹਾ। ਅਸੀਂ ਟੀਮਸ ਲਗਾਈਆਂ ਹੋਈਆਂ ਜਿਹੜੇ ਕਿ ਕੈਂਡੀਡੇਟਸ ਨੂੰ ਫੈਸਿਲਿਟੇਟ ਕਰ ਰਹੇ ਆ ਤਾਂ ਕਿ ਉਹਨਾਂ ਦੇ ਸਾਰੇ ਪੇਪਰਸ ਪੂਰੇ ਕੀਤੇ ਜਾਣ ਤੇ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਗਾਈਡ ਵੀ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਪੇਪਰਸ ਚਾਹੀਦੇ, ਸੋ that ਵੀ ਸਾਰੇ ਨੂੰ ਹੱਕ ਹੈਗਾ ਕਿ ਉਹ ਚੋਣ ਆਪਣਾ ਲੜ ਸਕਣ ਅਤੇ ਕਿਸੇ ਵੀ ਡਾਕੂਮੈਂਟਸ ਦੀ ਕਮੀ ਕਰਕੇ ਉਹਨਾਂ ਦੇ ਕੋਈ ਵੀ ਪੇਪਰ ਰਿਜੈਕਟ ਨਾ ਹੋਣ।
ਮੈਡਮ, ਆਪਣਾ ਸ਼ੁਭ ਨਾਮ?
ਗੁਰਦੀਪ ਕੌਰ।
ਕਿਹੜਾ ਪਿੰਡ ਹੈ?
ਝੰਡੇਰਪੁਰ।
ਕਿਸ ਵੱਲੋਂ ਇਲੈਕਸ਼ਨ ਲੜ ਰਹੇ ਹੋ?
ਅਕਾਲੀ ਦਲ।
ਕਿਸ ਮਕਸਦ ਨੂੰ ਲੈ ਕੇ?
ਮੈਂ ਆਪਣੀ ਸੂਝਵਾਨ ਤੇ ਪੜ੍ਹੀ ਲਿਖੀ ਸੋਚ ਨੂੰ ਅੱਗੇ ਲੈ ਕੇ ਜਾ ਰਹੀ ਹਾਂ।
ਤੇ ਕੀ ਚਾਹੁੰਦੇ ਕੀ ਹੋ punjab ਦਾ ਭਵਿੱਖ?
ਮੈਂ ਚਾਹੁੰਦੀ ਹਾਂ ਕਿ ਆਪਣਾ ਜਿਹੜਾ punjab ਜਿਸ ਰਸਤੇ ਤੁਰਿਆ ਹੈ, ਨਸ਼ਿਆਂ ਦੇ ਰਸਤੇ, ਇਹ ਤੋਂ ਪਹਿਲਾਂ ਤਾਂ ਮੁਕਤ ਹੋਵੇ, ਦੂਸਰੇ ਨੰਬਰ ਤੇ ਪੜ੍ਹੇ ਲਿਖੇ ਲੋਕ ਅੱਗੇ ਆਉਣ, ਮੈਂ ਇਹ ਚਾਹੁੰਦੀ ਹਾਂ।
ਅਕਾਲੀ ਦਲ ਵੱਲੋਂ ਸਾਰੇ ਉਮੀਦਵਾਰ ਦਿੱਤੇ ਗਏ?
ਹਾਂਜੀ, ਦਿੱਤੇ ਗਏ।
ਕੀ ਨਾਮ ਆਪਣਾ?
ਸਤਨਾਮ ਸੰਧੂ ਖਾਨਖਾਨਾ ਜੀ।
ਤੁਸੀਂ ਕਿਹਦੇ ਵਾਸਤੇ ਪੇਪਰ ਭਰੇ, ਕਿਹੜੀ ਪਾਰਟੀ ਵੱਲੋਂ ਭਰੇ?
ਮੈਂ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਵੱਲੋਂ ਬਲਾਕ ਸੰਮਤੀ ਜ਼ੋਨ ਜਗਤਪੁਰ ਜ਼ੋਨ ਨੰਬਰ 12 ਤੋਂ ਜਨਰਲ ਜਿਹੜੀ ਬਲਾਕ ਸੰਮਤੀ ਤੋਂ ਪੇਪਰ ਭਰੇ ਆ।
ਜਨਰਲ ਤੋਂ ਤੁਸੀਂ ਭਰੇ, ਕਿਸ ਮਕਸਦ ਨੂੰ ਲੈ ਕੇ ਭਰੇ ਆ?
ਮਕਸਦ ਇਹ ਆ ਕਿ ਜਿਹੜੀ punjab ਗਵਰਨਮੈਂਟ ਹੈ ਇਸ ਵੇਲੇ, ਉਹਦੇ ਹਾਲਾਤ ਤੁਸੀਂ ਦੇਖਿਆ, ਲਾ ਐਂਡ ਆਰਡਰ ਜਿਹੜਾ ਆ ਉਹ ਮਨਫੀ ਦੇ ਉੱਤੇ ਚਲਿਆ ਗਿਆ ਆ ਤੇ ਸਰਕਾਰ ਦਾ ਅਜੇ ਤੱਕ ਕੋਈ ਵੀ ਕੰਮ ਜਿਹੜਾ ਆ ਉਹ ਕੋਈ ਸਹੀ ਤਰ੍ਹਾਂ ਨਾਲ ਚਾਲੂ ਨਹੀਂ ਹੋਇਆ। ਲਗਭਗ ਉਹਨਾਂ ਨੂੰ 3.5 ਸਾਲ ਹੋ ਗਏ ਤੇ ਇਸ ਵੇਲੇ ਜ਼ੁਲਮ ਤੇ ਜ਼ਬਰ ਦਾ ਜਿਹੜਾ ਇੰਤਹਾ ਹੋ ਗਈ ਆ, ਥਾਂ ਥਾਂ ਗੋਲੀਆਂ ਚੱਲਦੀਆਂ, ਚੋਰੀਆਂ, ਡਾਕੇ, ਰਿਸ਼ਵਤਖੋਰੀ, ਨਸ਼ਾ ਪਹਿਲਾਂ ਤੋਂ ਵੀ ਜ਼ਿਆਦਾ ਵਿਕਦਾ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਸਮਾਜ ਦੇ ਅੰਦਰ ਇੱਕ ਨਰੋਆ ਸਮਾਜ ਸਿਰਜਣ ਦੇ ਲਈ ਕਾਂਗਰਸ ਪਾਰਟੀ ਵੱਲੋਂ ਮੈਂ ਆਪਣੀ ਉਮੀਦਵਾਰੀ ਜਿਹੜੀ ਆ ਉਹ ਪੇਸ਼ ਕੀਤੀ ਸੀ ਤੇ ਕਾਂਗਰਸ ਪਾਰਟੀ ਨੇ ਜਿਹੜਾ ਮੈਨੂੰ ਟਿਕਟ ਬਲਾਕ ਸੰਮਤੀ ਜ਼ੋਨ ਜਗਤਪੁਰ 12 ਨੰਬਰ ਤੋਂ ਦਿੱਤਾ ਤੇ ਇਹ ਜ਼ੋਨ ਮੈਂ ਬਲਾਕ ਸੰਮਤੀ ਦੇ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ।
ਅੱਛਾ, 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 ਪਹਿਲਾਂ ਪੂਰਾ ਦੇ ਗਏ।
ਮੈਡਮ, ਕੀ ਨਾਮ ਤੁਹਾਡਾ?
ਰਮਨਪ੍ਰੀਤ ਕੌਰ।
ਕਿਹੜੀ ਇਲੈਕਸ਼ਨ ਤੁਸੀਂ ਲੜਨ ਜਾ ਰਹੇ ਹੋ?
ਬਲਾਕ ਸੰਮਤੀ।
ਕਿਹੜੀ ਪਾਰਟੀ ਵੱਲੋਂ?
ਕਾਂਗਰਸ ਪਾਰਟੀ।
ਜ਼ੋਨ ਕਿਹੜਾ ਹੈ?
ਸੰਧਵਾਂ।
ਕਿਸ ਵਿਸ਼ੇ ਨੂੰ ਲੈ ਕੇ ਤੁਸੀਂ ਇਲੈਕਸ਼ਨ ਲੜਨੀ ਹੈ?
ਸਰਕਾਰ ਦੀ ਲੋਕ ਮਾਰੋ ਨੀਤੀਆਂ ਖਿਲਾਫ, ਹਾਂਜੀ, ਆਵਾਜ਼ ਚੱਕਣੀ ਹੈ। ਤੇ ਅੱਗੇ ਕਾਂਗਰਸ ਪਾਰਟੀ ਨੂੰ ਅੱਗੇ ਲਿਆਉਣਾ ਚਾਹੁੰਦੇ ਹਾਂ।
ਮੈਡਮ ਨੀਲਮ ਹੋਣਾ ਦਾ ਟੀਕਾ ਕਰਵਾ ਅੱਜ ਤੋਂ ਦੇਖਣ ਵਾਲੀ ਹੈ। ਇੱਥੇ ਜਗਨਨਾਥ ਮੱਖਣ ਸਿੰਘ ਤੇ ਇੱਥੇ ਜਵਾਬ ਹੀ ਜਗਨਨਾਥ ਦੇ ਮੱਖਣ ਸਿੰਘ ਹੀ ਆ, ਜਵਾਬ ਵੱਖਰੇ ਕਰਕੇ ਆ। ਇਹ ਨਹੀਂ ਰੱਖਣੇ ਜਿਹੜੇ ਫਾਰਮ ਦੇ ਦੋ ਬੰਦੇ ਨਵੇਂ ਲੈਣੇ ਆ।
9167447.
ਹਾਂਜੀ।